ਸੀਐਮ ਭਗਵੰਤ ਮਾਨ ਤੇ ਵੋਟਾਂ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਬੇਤਹਾਸ਼ਾ ਵਿਸ਼ਵਾਸ ਕੀਤਾ ਕਿ ਸੀਐਮ ਭਗਵੰਤ ਮਾਨ ਸਾਡੇ ਪੰਜਾਬ ਦੇ ਪੱਧਰ ਨੂੰ ਹੋਰ ਉੱਚਾ ਲਿਜਾ ਸਕਦੇ ਨੇ, ਜੋ ਸੁਪਨੇ ਸੀਐਮ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਦਿਖਾਏ ਸੀ ਕਿ ਅਸੀਂ ਸਾਡੀ ਅਗਰ ਸਰਕਾਰ ਆਈ ਤਾਂ ਅਸੀਂ ਪੰਜਾਬ ਦੇ ਵਿੱਚ ਆਹ ਤਰੱਕੀਆਂ ਅਸੀਂ ਲੈ ਕੇ ਆਵਾਂਗੇ, ਪਰ ਲੱਗਦਾ ਹੈ ਸੀਐਮ ਭਗਵੰਤ ਮਾਨ ਉਹ ਵਾਅਦਿਆਂ ਤੋਂ ਹੁਣ ਆਪ ਹੀ ਮੁੱਕਰੀ ਜਾਂਦੇ ਨੇ। ਸੀਐਮ ਭਗਵੰਤ ਮਾਨ ਦਾ ਵੱਡਾ ਬਿਆਨ ਸੀ ਕਿ ਅਸੀਂ ਸਾਰਾ ਮੈਪ ਤਿਆਰ ਕਰੀ ਬੈਠੇ ਹਾਂ, ਕਿੱਥੋਂ ਕਿੰਨਾ ਪੈਸਾ ਸਾਡੇ ਕੋਲੇ ਆਉਣਾ, ਜਿਹੜੀ ਬਲੌਕੇਜ ਹੋਈ ਵੀ ਆ, ਵੱਡੇ ਮੰਤਰੀਆਂ ਕੋਲੇ ਪੈਸਾ ਜਾ ਰਿਹਾ, ਜਿੰਨਾ ਵੀ ਪੈਸਾ ਫੰਡ ਇਹ ਆਪ ਖਾ ਰਹੇ ਨੇ, ਉਹ ਅਸੀਂ ਸਾਰਾ ਸਾਡੇ ਕੋਲ ਮੈਪ ਤਿਆਰ ਹੈ, ਉਹ ਸਾਰਾ ਪੈਸਾ ਅਸੀਂ ਆਪਦੀ ਜਨਤਾ ਤੇ ਹੀ ਲਾ ਦੇਣਾ ਹੈ। ਪਰ ਕੀ ਲੱਗਦਾ ਹੈ ਕਿ ਸੀਐਮ ਭਗਵੰਤ ਮਾਨ ਨੂੰ ਚੁਣ ਕੇ ਲੋਕ ਖੁਸ਼ ਨੇ ਜਾਂ ਨਾ ਖੁਸ਼ ਨੇ? ਅੱਜ ਕਰਦੇ ਹਾਂ ਕਿ ਸੀਐਮ ਭਗਵੰਤ ਮਾਨ ਜਿਹੜੀਆਂ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਕਿ ਕੋਈ ਵੀ ਸਰਕਾਰ ਅੱਗੇ ਬਣਦੀ ਸੀ ਤਾਂ ਉਹ ਫਲੈਕਸਮੈਨ ਸਰਕਾਰ ਬਣਦੀ ਸੀ ਕਿ ਇੱਕ ਕੰਮ ਕਰਤਾ, ਆਪਦੀਆਂ ਕਰੋੜਾਂ ਰੁਪਏ ਦੀਆਂ ਫਲੈਕਸਾਂ ਲਾ ਦਿੱਤੀਆਂ। ਹੁਣ ਉਹੀ ਕੰਮ ਸੀਐਮ ਭਗਵੰਤ ਮਾਨ ਵੀ ਕਰਨ ਲੱਗ ਪਏ ਨੇ। ਇੱਕ ਕੰਮ ਕੀਤਾ, ਉਸ ਦੀਆਂ ਹਜ਼ਾਰ ਕਰੋੜ ਦੀਆਂ ਫਲੈਕਸਾਂ ਥਾਂ ਥਾਂ ਤੇ ਲਗਵਾ ਦਿੱਤੀਆਂ ਕਿ ਲੋਕਾਂ ਦੀਆਂ ਨਿਗਾਹ ਦੇ ਵਿੱਚ ਵੱਜਣ, ਪਰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਗਰ ਤੁਸੀਂ ਕੰਮ ਸਹੀ ਕਰਦੇ ਹੋ, ਪੰਜਾਬ ਨੂੰ ਉੱਚਾ ਚੱਕਣ ਦੀ ਗੱਲ ਕਰਦੇ ਹੋ, ਪੰਜਾਬ ਦੇ ਲਈ ਕੰਮ ਕਰਦੇ ਹੋ, ਤਾਂ ਫਲੈਕਸਾਂ ਲਾਉਣ ਦੀ ਲੋੜ ਨਹੀਂ ਪੈਂਦੀ। ਸੀਐਮ ਭਗਵੰਤ ਮਾਨ ਨੇ ਪਿੱਛੇ ਥੋੜੇ ਸਮੇਂ ਪਹਿਲਾਂ ਹੀ ਐਸਐਸ ਫੋਰਸ ਸਟਾਰਟ ਕੀਤੀ, ਕਰੋੜਾਂ ਰੁਪਈਆ ਖਰਚ ਕੀਤਾ ਪੰਜਾਬ ਤੇ, ਜਿਹੜਾ ਆਪਾਂ ਕਹਿ ਦਈਏ ਬੇਫਾਲਤੂ ਖਰਚਾ ਸੀਐਮ ਭਗਵੰਤ ਮਾਨ ਚੜਾ ਰਹੇ ਨੇ ਕਿ ਐਸਐਸ ਫੋਰਸ ਤੈਨਾਤ ਕਰ ਦਿੱਤੀ ਕਿ ਐਕਸੀਡੈਂਟ ਹੋਣ ਤੋਂ ਬਚਣਗੇ। ਇੱਕ ਵੀ ਐਕਸੀਡੈਂਟ ਦਿਖਾ ਦਿਓ ਕਿ ਐਸਐਸ ਫੋਰਸ ਨੇ ਬਚਾਇਆ ਹੋਵੇ। ਰਾਮਪੁਰਾ ਫੂਲ ਦੀ ਗੱਲ ਕਰ ਲਈਏ ਤਾਂ ਟੀ ਪੁਆਇੰਟ ਤੇ ਇੱਕ ਵੀ ਐਸਐਸ ਫੋਰਸ ਦੀ ਗੱਡੀ ਨਹੀਂ ਖੜਦੀ। ਆਏ ਦਿਨ ਐਕਸੀਡੈਂਟ ਹੁੰਦੇ ਨੇ, ਮੌਤਾਂ ਹੁੰਦੀਆਂ ਨੇ। ਵੱਡੀਆਂ ਵੱਡੀਆਂ ਫਲੈਕਸਾਂ ਸੀਐਮ ਭਗਵੰਤ ਮਾਨ ਵੱਲੋਂ ਲਾ ਦਿੱਤੀਆਂ ਗਈਆਂ ਐਸਐਸ ਫੋਰਸ ਦੀਆਂ, ਤੇ ਕਿਤੇ ਕੋਈ ਵੱਡਾ ਰੈਲੀ ਹੁੰਦੀ ਹੈ, ਵੱਡਾ ਸ਼ੋਅ ਹੁੰਦਾ, ਹਰ ਥਾਂ ਤੇ ਖੁਸ਼ ਹੋ ਕੇ ਕਹਿਣ ਲੱਗ ਜਾਂਦੇ ਨੇ ਕਿ ਅਸੀਂ ਇੰਨੀਆਂ ਜਾਨਾਂ ਬਚਾ ਲਈਆਂ, ਮਨ ਨੂੰ ਖੁਸ਼ੀ ਆ। ਕਿਹੜੀਆਂ ਜਾਨਾਂ ਬਚਾਈਆਂ, ਕਿੱਥੋਂ ਬਚਾਈਆਂ, ਉਹਨਾਂ ਦਾ ਡਾਟਾ ਲੋਕਾਂ ਦੇ ਸਾਹਮਣੇ ਰੱਖਿਆ ਕਰੋ। ਆਪਦੇ ਕੋਲੋਂ ਕਹਿ ਦੇਣਾ ਅਸੀਂ ਡੇਢ ਸੌ ਜਾਨਾਂ ਬਚਾ ਲਈਆਂ। ਉਹ ਵੈਸੇ ਕੋਈ ਹਲਕਾ ਜਿਹਾ ਐਕਸੀਡੈਂਟ ਹੋਇਆ ਹੁੰਦਾ ਜਾਂ ਕੋਈ ਉਸ ਨੂੰ ਚੱਕ ਕੇ ਲੈ ਜਾਂਦੇ ਨੇ ਬਸ ਉਹ, ਜਾਂ ਕੋਈ ਹੋਰ ਕੋਈ ਬਚਾਉਣ ਵਾਲਾ ਕੋਈ ਹੋਰ ਹੁੰਦਾ, ਬਸ ਨਾਮ ਐਸਐਸ ਫੋਰਸ ਦਾ ਲੱਗ ਜਾਂਦਾ। ਜਿੱਥੇ ਜਿੱਥੇ ਐਸਐਸ ਫੋਰਸ ਦੀ ਲੋੜ ਹੈ, ਉੱਥੇ ਐਸਐਸ ਫੋਰਸ ਦੀਆਂ ਗੱਡੀਆਂ ਨਹੀਂ ਖੜਦੀਆਂ।
ਆਏ ਦਿਨ ਇੰਨੇ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਔਰ ਦੂਜੀਆਂ ਕਿ ਮੁਹੱਲਾ ਕਲੀਨਿਕ ਥਾਂ ਥਾਂ ਤੇ ਖੁਲਵਾ ਦਿੱਤੇ, ਅੱਸੀ ਤੋਂ ਉੱਤੇ ਦਵਾਈਆਂ ਨੇ, ਉੱਥੇ ਪ੍ਰੋਪਰ ਦਵਾਈ ਨਹੀਂ ਮਿਲਦੀ, ਟੈਸਟ ਨਹੀਂ ਕੀਤੇ ਜਾਂਦੇ ਜਿਸ ਤਰੀਕੇ ਦੇ ਨਾਲ ਕਰਨੇ ਚਾਹੀਦੇ ਨੇ, ਮਰੀਜ਼ ਨੂੰ ਪ੍ਰੋਪਰ ਦਵਾਈ ਨਹੀਂ ਮਿਲਦੀ, ਨਾ ਹੀ ਉੱਥੇ ਉਪਲਬਧ ਹੈ ਜਿਹੜੀ ਦਵਾਈ ਮਰੀਜ਼ ਨੂੰ ਚਾਹੀਦੀ ਹੈ। ਇਹ ਕੰਮ ਨੇ ਸੀਐਮ ਭਗਵੰਤ ਮਾਨ ਦੇ। ਪਿੱਛੇ ਫਿਰ ਇੱਕ ਰੈਲੀ ਕੱਢੀ ਗਈ ਵੱਡੀ ਮੌੜ ਹਲਕੇ ਦੇ ਵਿੱਚ, ਕਰੋੜਾਂ ਰੁਪਈਆ ਉੱਥੇ ਕਰਜ਼ਾ ਪੰਜਾਬ ਤੇ ਚੜ੍ਹਾ ਦਿੱਤਾ ਲੈ ਕੇ। ਵੱਡੀ ਰੈਲੀ ਕਰਨੀ ਆ, ਕੇਜਰੀਵਾਲ ਆ ਰਿਹਾ। ਬੇਫਾਲਤੂ ਦਾ ਖਰਚਾ ਜੋ ਸੀਐਮ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਕਿ ਇਹ ਪੰਜਾਬ ਤੇ ਵਾਧੂ ਦਾ ਖਰਚ ਚੜ੍ਹਾ ਰਹੇ ਨੇ, ਉਹੀ ਲਾਈਨ ਹੁਣ ਸੀਐਮ ਭਗਵੰਤ ਮਾਨ ਨੇ ਖੁਦ ਫੜ ਲਈ ਹੈ। ਬੇਫਾਲਤੂ ਦੇ ਖਰਚੇ ਪੰਜਾਬ ਉੱਤੇ ਕਰਜ਼ਾ ਲੈਣ ਲਈ ਲਏ ਜਾਂਦੇ ਨੇ, ਕੰਮ ਨਹੀਂ ਆਉਂਦੇ। ਆਟੇ ਦੀ ਗੱਲ ਕਰ ਲਈਏ ਤਾਂ ਕਹਿੰਦੇ ਸੀ ਕਿ ਪੀਸਿਆ ਪਸਾਇਆ ਆਟਾ ਤੁਹਾਡੇ ਘਰੇ ਆਵੇਗਾ, ਪਰ ਕਿੱਥੇ ਆ ਉਹ ਪੀਸਿਆ ਪਸਾਇਆ ਆਟਾ ਕਿ ਲੋਕਾਂ ਦੇ ਘਰੇ ਆ ਰਿਹਾ? ਉਹ ਡੀਪੂ ਵਾਲੇ ਕਿੱਥੇ ਆ ਜਿਹੜੇ ਕਹਿੰਦੇ ਸੀ ਤੁਹਾਡੇ ਘਰੇ ਕਣਕ ਆ ਕੇ ਦੇ ਕੇ ਜਾਇਆ ਕਰਨਗੇ, ਘਰੇ ਪਰਚੀ ਆ ਕੇ ਕੱਟ ਕੇ ਜਾਇਆ ਕਰਨਗੇ? ਕਿੱਥੇ ਨੇ ਉਹ ਡੀਪੂ ਵਾਲੇ? ਪੀਸਿਆ ਹੋਇਆ ਆਟਾ ਕਿੱਥੇ ਆਉਂਦਾ? ਤੇ ਉਹ ਜਿਹੜਾ ਕਰੋੜਾਂ ਕਰੋੜਾਂ ਰੁਪਈਆ ਇਨਵੈਸਟ ਕਰ ਦਿੱਤਾ, ਉਹ ਕਿਹੜੇ ਖੂਹ ਖਾਤੇ ਦੇ ਵਿੱਚ ਪਾ ਦਿੱਤਾ? ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਘਟਨਾਵਾਂ ਨੇ ਜਿਹੜੇ ਬੇਫਾਲਤੂ ਖਰਚੇ ਸੀਐਮ ਭਗਵੰਤ ਮਾਨ ਲਗਾਤਾਰ ਪੰਜਾਬ ਤੇ ਕਰਜ਼ਾ ਚੜ੍ਹਾ ਰਹੇ ਨੇ, ਚਾਹੇ ਉਹ ਕਿਸੇ ਨੂੰ ਨੌਕਰੀਆਂ ਵਾਲਿਆਂ ਨੂੰ ਤਨਖਾਹਾਂ ਦੇਣੀਆਂ ਹੋਣ, ਵੱਡੀਆਂ ਵੱਡੀਆਂ ਰੈਲੀਆਂ ਕਰਨੀਆਂ ਹੋਣ, ਕੇਜਰੀਵਾਲ ਨੂੰ ਪੰਜਾਬ ਲਿਆਉਣਾ ਹੋਵੇ, ਹੋਰ ਵੀ ਅਨੇਕਾਂ ਇਦਾਂ ਦੇ ਕਰਜ਼ੇ ਕਰਜ਼ੇ ਤੇ ਕਰਜ਼ਾ ਸੀਐਮ ਭਗਵੰਤ ਮਾਨ ਲੈ ਰਿਹਾ ਪੰਜਾਬ ਤੇ, ਹੋਰ ਕਰਜ਼ੇ ਤੋਂ ਕਰਜ਼ਾ ਚੜ੍ਹਾ ਰਿਹਾ, ਤਾਂ ਉਹ ਕਰਜ਼ਾ ਉਤਰੇਗਾ ਕਿਵੇਂ?